ਦੋ ਅ, ਤਿੰਨ ਨਾਮਾਲੂਮ ਵਿਅਕਤੀ ਜਿਹੜੇ ਬਾਈਕ ਤੇ ਆਏ ਸੀ, ਉਹਨਾਂ ਨੇ ਇੱਕ ਪੈ- ਪੈਟਰੋਲ ਬੰਬ ਰਾਹੀਂ ਜਿਹੜੇ ਆ ਹਮਲੇ ਕੀਤੇ ਸੀ। ਤਾਂ ਉਹ ਬੇਸਿਕਲੀ ਪੁਲਿਸ ਨੇ ਬੜੀ ਟੈਕਨੀਕਲ ਤਰੀਕੇ ਨਾਲ ਇਹਨੂੰ ਟਰੇਸ ਕੀਤਾ। ਇਹ ਬਲਾਈਂਡ ਕੇਸ ਸੀਗਾ। ਤਾਂ ਇਹਦੇ ਵਿੱਚ ਦੋ ਵਿਅਕਤੀ ਹੁਣ ਗ੍ਰਿਫਤਾਰ ਹੋ ਚੁੱਕੇ ਹਨ, ਜਿਹੜੇ ਕਿ ਮੇਨ ਉਹ ਅਟੈਕ ਦੇ ਵਿੱਚ ਸ਼ਾਮਿਲ ਸੀਗੇ।
ਕੁਝ ਦਿਨ ਪਹਿਲਾਂ ਗੁਰਦਾਸਪੁਰ ਦੇ ਪਿੰਡ ਘੁਮਾਣ ਖੁਰਦ ਵਿੱਚ ਬੀਐਸਐਫ ਤੋਂ ਸੇਵਾ ਮੁਕਤ ਹੋਏ ਸਬ ਇੰਸਪੈਕਟਰ ਦੇ ਘਰ ਮੋਟਰਸਾਈਕਲ ਸਵਾਰ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਪੈਟਰੋਲ ਬੰਬ ਦੇ ਨਾਲ ਹਮਲਾ ਕੀਤਾ ਗਿਆ। ਹਮਲਾ ਇੰਨਾ ਜ਼ਬਰਦਸਤ ਸੀ ਕਿ ਅੱਗ ਬੁਰੀ ਤਰ੍ਹਾਂ ਘਰ ਦੇ ਵਿਹੜੇ ਵਿੱਚ ਫੈਲ ਗਈ ਹੈ, ਪਰ ਖੁਸ਼ਕਿਸਮਤੀ ਦੀ ਗੱਲ ਸੀ ਕਿ ਬੰਬ ਦੀ ਚਪੇਟ ਵਿੱਚ ਕੋਈ ਨਹੀਂ ਆਇਆ। ਘਰ ਤੇ ਹਮਲਾ ਕਰਨ ਵਾਲੇ ਹਮਲਾਵਰ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਏ ਹਨ। ਇਸ ਮਾਮਲੇ ਵਿੱਚ ਕਾਰਵਾਈ ਕਰਦਿਆਂ ਗੁਰਦਾਸਪੁਰ ਦੀ ਪੁਲਿਸ ਨੇ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ, ਜਦਕਿ ਇੱਕ ਮੁਲਜ਼ਮ ਫਰਾਰ ਦੱਸਿਆ ਜਾ ਰਿਹਾ ਹੈ। ਉਸ ਦੀ ਗ੍ਰਿਫਤਾਰੀ ਲਈ ਵੀ ਛਾਪੇਮਾਰੀ ਕੀਤੀ ਜਾ ਰਹੀ ਹੈ। ਫੜੇ ਗਏ ਦੋਸ਼ੀਆਂ ਤੋਂ ਮੁੱਢਲੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਉਹਨਾਂ ਨੇ YouTube ਤੋਂ ਪੈਟਰੋਲ ਬੰਬ ਬਣਾਉਣਾ ਸਿੱਖਿਆ ਸੀ ਤੇ ਵਿਦੇਸ਼ ਬੈਠੇ ਦੋ ਵਿਅਕਤੀਆਂ ਦੇ ਕਹਿਣ ਤੇ ਬੀਐਸਐਫ ਦੇ ਸੇਵਾ ਮੁਕਤ ਇੰਸਪੈਕਟਰ ਪਰਮਜੀਤ ਸਿੰਘ ਦੇ ਘਰ ਇਹ ਪੈਟਰੋਲ ਬੰਬ ਸੁੱਟਿਆ ਸੀ। ਦਰਅਸਲ ਇਹਨਾਂ ਦੋਵਾਂ ਦੀ ਰਿਟਾਇਰ ਇੰਸਪੈਕਟਰ ਪਰਮਜੀਤ ਸਿੰਘ ਤੇ ਐਨਆਰਆਈ ਦੇ ਭਤੀਜੇ ਦੇ ਨਾਲ ਕੋਈ ਰੰਜਿਸ਼ ਚੱਲ ਰਹੀ ਸੀ, ਜਿਸ ਨੂੰ ਲੈ ਕੇ ਪੁਲਿਸ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਵੱਡੇ ਖੁਲਾਸੇ ਵੀ ਇਸ ਮਾਮਲੇ ਦੇ ਵਿੱਚ ਕੀਤੇ ਗਏ ਨੇ। ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ, The Air TV ਅਤੇ ਪੰਜਾਬ ਹਰਿਆਣਾ ਲਾਈਵ।
ਹਾਂਜੀ, ਅ, ਇੱਕ ਤੇਰਾਂ ਦੋ ਦਾ ਵਾਕਿਆ ਸੀਗਾ, ਜਿਸ ਦੇ ਵਿੱਚ ਅ, ਮਦਈ ਜਿਹੜੇ ਹੈ ਪਰਮਜੀਤ ਸਿੰਘ ਤੇ ਉਹਨਾਂ ਦੇ ਬ੍ਰਦਰ ਦੇ ਘਰ ਦੇ ਬਾਹਰ ਦੋ ਅ, ਤਿੰਨ ਨਾਮਾਲੂਮ ਵਿਅਕਤੀ ਜਿਹੜੇ ਬਾਈਕ ਤੇ ਆਏ ਸੀ, ਉਹਨਾਂ ਨੇ ਇੱਕ ਪੈ- ਪੈਟਰੋਲ ਬੰਬ ਰਾਹੀਂ ਜਿਹੜੇ ਆ ਹਮਲੇ ਕੀਤੇ ਸੀ। ਤਾਂ ਉਹ ਬੇਸਿਕਲੀ ਪੁਲਿਸ ਨੇ ਬੜੀ ਟੈਕਨੀਕਲ ਤਰੀਕੇ ਨਾਲ ਇਹਨੂੰ ਟਰੇਸ ਕੀਤਾ। ਇਹ ਬਲਾਈਂਡ ਕੇਸ ਸੀਗਾ। ਤਾਂ ਇਹਦੇ ਵਿੱਚ ਦੋ ਵਿਅਕਤੀ ਹੁਣ ਗ੍ਰਿਫਤਾਰ ਹੋ ਚੁੱਕੇ ਹਨ, ਜਿਹੜੇ ਕਿ ਮੇਨ ਉਹ ਅਟੈਕ ਦੇ ਵਿੱਚ ਸ਼ਾਮਿਲ ਸੀਗੇ। ਤੇ ਇਹਦੀ ਵਜ੍ਹਾ ਰੰਜਿਸ਼ ਜਿਹੜੀ ਉਹ ਸਾਹਮਣੇ ਆਈ ਹੈ ਕਿ ਇਹਨਾਂ ਦੀ ਪਰਸਨਲ ਰੰਜਿਸ਼ ਸੀਗੀ ਅ, ਜਿਹੜੇ ਮਦਈ ਸੀਗੇ ਉਹਨਾਂ ਦੇ ਭਤੀਜੇ ਨਾਲ, ਤੇ ਉਹਨੂੰ ਹੀ ਡਰਾਉਣ ਦੇ ਲਈ ਇਹਨਾਂ ਨੇ ਅ, ਆਪ ਹੀ YouTube ਤੋਂ ਦੇਖ ਕਰ ਪੈਟਰੋਲ ਬੰਬ ਬਣਾ ਕੇ ਇਹਨਾਂ ਨੇ ਉੱਥੇ ਸੁੱਟਿਆ ਸੀ।
ਕਿੰਨੇ ਬੰਦੇ ਗ੍ਰਿਫਤਾਰ ਕਰ ਲਏ ਜੀ ਇਹਨਾਂ ਨੇ?
ਦੋ ਬੰਦੇ ਗ੍ਰਿਫਤਾਰ ਹੋ ਗਏ, ਤੀਜਾ ਜਿਹੜਾ ਹੈ ਉਹ ਉਹਦੀ ਭਾਲ ਹਲੇ ਜਾਰੀ ਹੈ, ਉਹਨੂੰ ਵੀ ਜਲਦੀ ਗ੍ਰਿਫਤਾਰ ਕਰ ਲਿਆ ਜਾਏਗਾ।
ਇਹ ਉਸੇ ਪਿੰਡ ਦੇ ਨੇ ਸਰ ਜਾਂ?
ਹਾਂਜੀ, ਉਹ ਉੱਥੇ ਨੇੜੇ ਦੇ ਹੀ ਹੈਗੇ, ਇਹਨਾਂ ਦੇ ਨੋਨ ਹੀ ਹੈ। ਔਰ ਅ, ਜਿਹੜੇ ਹੈ ਇਹ ਅ, ਆਪਣੇ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਸਾਨੂੰ ਹੋਰ ਵੀ ਅ, ਬੰਦਿਆਂ ਦੇ ਨਾਮ ਆਏ ਆ ਅੱਗੇ, ਤਾਂ ਅਸੀਂ ਉਹਦੇ ਤੇ ਵੀ ਵਰਕ ਕਰ ਰਹੇ ਹਾਂ।
ਸਰ, ਜਿਹੜਾ ਪੈਟਰੋਲ ਪੰਪ ਤਿਆਰ ਕੀਤਾ ਸੀ, YouTube ਤੋਂ ਵੇਖ ਕੇ ਕੀਤਾ ਸੀ ਜਾਂ ਕਿੰਨੇ ਕਿਤੇ ਤਿਆਰ ਕੀਤਾ ਜੀ?
ਹਾਂਜੀ, ਜੋ ਪ੍ਰ- ਜੋ ਇਨਵੈਸਟੀਗੇਸ਼ਨ ਦੇ ਵਿੱਚ ਆਇਆ ਉਹ ਇਹੀ ਹੈ ਕਿ ਇਹਨਾਂ ਨੇ ਆਨਲਾਈਨ YouTube ਤੋਂ ਦੇਖ ਕਰਕੇ ਕਿਸ ਤਰ੍ਹਾਂ ਬਣਾਉਂਦੇ ਹਨ, ਤਾਂ ਉਹ ਇਹਨਾਂ ਨੇ ਆਪ ਹੀ ਤਿਆਰ ਕੀਤਾ ਸੀ।
ਸਰ, ਕਿੰਨੇ ਬੰਬ ਸੁੱਟੇ ਗਏ ਜਾਂ ਬਰਾਮਦ ਕੀਤਾ ਗਿਆ ਨਾ ਕੁਛ?
ਇਹਨਾਂ ਨੇ ਦੋ ਬੋਤਲਾਂ ਦੇ ਵਿੱਚ ਬਣਾਏ ਸੀ, ਤਾਂ ਉਹੀ ਦੋ ਇਹਨਾਂ ਨੇ ਸੁੱਟਿਆ।